ਮੌਕੇ ਤੇ ਕੋਈ ਗੱਲ ਕਰਨ ਵਾਲੀ ਨਹੀਂ, ਪਰਿਵਾਰ ਨੂੰ ਬਹੁਤ ਵੱਡਾ ਘਾਟਾ ਪਿਆ ਭਾਜੀ। ਤੇ ਉਹ ਬੜਾ ਸਾਨੂੰ ਮਾਣ ਸਤਿਕਾਰ ਵਾਲੀ ਗੱਲ ਸੀ ਜੀ, ਉਹਨੇ ਪਿੰਡ ਦਾ ਨਾਂ ਰੋਸ਼ਨ ਕੀਤਾ ਸੀ। ਦੁੱਖ ਸੁੱਖ ਦੇ ਵਿੱਚ ਸ਼ਾਮਲ ਹੁੰਦਾ ਸੀ ਲੋਕਾਂ ਦੇ। ਜਦੋਂ ਕਹਿਣਾ ਦੱਸਣਾ, ਚਾਚਾ ਜੀ ਕਿਵੇਂ ਪਿੰਡ ਦਾ ਕਿਵੇਂ ਆ, ਪੁੱਛਦੇ ਰਹਿਣਾ, ਪਿੰਡ ਦੇ ਨਾਲ ਜੁੜਿਆ ਸੀ। ਉਹਨੂੰ ਦੱਸਣਾ ਦੁੱਖ ਸੁੱਖ ਦੇ ਵਿੱਚ ਆਉਣਾ, ਪੁੱਤ ਇੱਥੇ ਆਹ ਗੱਲ ਹੋਈ ਹੈ, ਕਹਿੰਦਾ ਮੈਂ ਚਾਚਾ ਜੀ ਆਵਾਂਗਾ। ਨੌਸ਼ਹਿਰਾ ਸਾਹਿਬ ਆਉਂਦਾ ਜਾਂਦਾ ਸੀ ਤਾਂ ਵੀ ਪਿੰਡ ਗੇੜਾ ਮਾਰ ਜਾਂਦਾ ਸੀ। ਤੇ ਬਹੁਤ ਜ਼ਿਆਦਾ ਬਹੁਤ ਜ਼ਿਆਦਾ ਜੀ ਧਾਰਮਿਕ ਪੱਖੋਂ ਹੀ ਜੁੜਿਆ ਸੀ।
ਇੱਕ ਧਾਰਮਿਕ ਪੱਖੋਂ ਵੀ ਜੁੜਿਆ ਹੋਇਆ ਸੀ।
ਜਿਹੜਾ ਉਹ ਮ- ਮਾਸਾਹਾਰੀ ਤੋਂ ਛੱਡ ਕੇ ਸ਼ਾਕਾਹਾਰੀ ਇੱਦਾਂ ਸਰੀਰ ਬਣਾਉਣਾ ਜੀ, ਬੜਾ ਇੱਕ ਵਧੀਆ ਸਰੀਰ ਬਣਾਇਆ ਉਹਨੇ ਮੁੰਡੇ ਨੇ ਤੇ ਰਿਕਾਰਡ ਕਾਇਮ ਕੀਤਾ ਵਰਲਡ ਦੇ ਵੀ ਆਪਾਂ ਆਂਡਿਆਂ ਮੀਟ ਸ਼ਰਾਬ ਤੋਂ ਬਗੈਰ ਵੀ ਐਡਾ ਸਰੀਰ ਬਣਾ ਸਕਦੇ ਹਾਂ। ਤੇ ਅੱਜ ਬੜੀ ਮਿਹਨਤ ਦੇ ਨਾਲ ਸਾਡੇ ਤਾਇਆ ਜੀ ਨੇ ਉਹਨੂੰ ਪਾਲਿਆ ਸੀ। ਬੜਾ ਦੁੱਖ ਆਉਂਦਾ ਵੀ ਐਡਾ ਸਾਡੇ ਕੋਲ ਹੀਰਾ ਖੁੱਸ ਗਿਆ, ਜਗਤ ਕੋਈ ਖੁੱਸ ਗਿਆ, ਪਿੰਡ ਨੂੰ ਘਾਟਾ ਪਿਆ, ਸਾਡੇ ਪਰਿਵਾਰ ਨੂੰ ਬਹੁਤ ਘਾਟਾ ਪਿਆ ਭਾਜੀ। ਦੋ ਹਜ਼ਾਰ ਦਸ ਵਿੱਚ ਛੋਟੇ ਬ੍ਰਦਰ ਦੀ ਡੈਥ ਹੋ ਗਈ ਸੀ ਜੀ, ਉਦੋਂ ਬਾਅਦ ਉਹਨਾਂ ਦੀ ਮਦਰ ਦੀ ਡੈਥ ਹੋ ਗਈ ਜੀ। ਪਰਿਵਾਰ ਨੂੰ ਬਹੁਤ ਘਾਟਾ ਪਏ ਨੇ ਜੀ। ਤੇ ਹੁਣ ਉਹਨਾਂ ਦੇ ਪਿੱਛੇ ਦੋ ਬੇਟੇ ਆ, ਇੱਕ ਬੇਟੀ ਹੈ ਜੀ ਤੇ ਦਾਦਾ ਜੀ।
ਬੜਾ ਅਹ,
ਮੈਂ ਜੀ ਉੱਥੋਂ ਜਦੋਂ ਪਤਾ ਲੱਗ ਗਿਆ, ਮੈਂ ਅੰਮ੍ਰਿਤਸਰ ਪਹੁੰਚ ਗਿਆ ਸੀ ਜੀ। ਉਦੋਂ ਬਾਅਦ ਮੈਂ ਰਾਤੀ ਲੇਟ ਆਇਆ ਦੋ ਵਜੇ, ਉਹਦੀ ਬਾਡੀ ਉੱਥੇ, ਹਾਂਜੀ, ਫਿਰ ਭੇਜ ਕੇ ਤੇ ਫਿਰ ਮੈਂ ਵਾਪਸ ਆਇਆ ਜੀ। ਹੁਣ ਦਾ ਤਿੰਨ ਵਜੇ ਦਾ ਸੰਸਕਾਰ ਦਾ ਟਾਈਮ ਹੈ ਜੀ ਮਾਡਲ ਟਾਊਨ।
ਜਿਹਨੇ ਸਾਡੇ ਪਿੰਡ ਦੀ ਪਛਾਣ ਬਣਾਈ, ਸਾਡੇ ਪਿੰਡ ਦਾ ਮਾਣ ਸੀ ਉਹ ਬੱਚਾ। ਮਹਾਰਾਜ ਨੇ ਉਹਨੂੰ ਖੜਨ ਲੱਗਿਆ ਘੜੀ ਨਹੀਂ ਲਾਈ। ਨਾ ਪੂਰਾ ਹੋਣ ਵਾਲਾ ਘਾਟਾ।